ਸ਼ੇਰੇ ਪੰਜਾਬ ਆਇਆ ਅਕਾਲ ਤਖਤ ਸਾਹਿਬ, ਉੱਥੇ ਖਲੋਤੇ ਸੇਵਾਦਾਰ ਨੂੰ ਕਹਿੰਦਾ ਜੀ ਮੈਂ ਜਥੇਦਾਰ ਨੂੰ ਮਿਲਣਾ। ਜਥੇਦਾਰ ਕੌਣ ਆ ਭਲਾ ਸਾਡਾ? ਅਕਾਲੀ ਬਾਬਾ ਫੂਲਾ ਸਿੰਘ। ਇੱਕ ਵਾਰ ਸਾਰੀ ਸੰਗਤ ਉਸ ਮਰਦ ਦਾ ਨਾਂ ਲੈਂਦੇ ਹੋ, ਸਿਰ ਝੁਕਾਓ, ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਿੱਡਾ ਰੋਹਬ ਆ ਵੀ ਜਾਣਾ ਪੈਣਾ, ਨਹੀਂ ਤੇ ਹੁਣ ਫੋਨ ਕਰਨਾ ਪੈਂਦਾ ਵੀ ਮਿਲ ਕੇ ਜਾਈਂ ਗੁਰਦੁਆਰੇ ਦੇ ਭਾਈ ਨੂੰ। ਚਲੋ ਵੱਡੇ ਲੈਵਲ ਦੀ ਗੱਲ ਤੇ ਬਾਅਦ ਚ ਕਰ ਲਈਏ ਨਾ ਜਥੇਦਾਰਾਂ ਵਾਲੀ, ਆਪਾਂ ਆਮ ਪਿੰਡਾਂ ਵਾਲੀ ਗੱਲ ਕਰ ਲਈਏ। ਗੁਰਦੁਆਰੇ ਦੇ ਭਾਈ ਨੂੰ ਫੋਨ ਕਰੀਦਾ, ਬਾਬਾ ਮਿਲ ਕੇ ਜਾਈਂ, ਇੰਨੀ ਕੁ ਕਦਰ ਆ। ਸਤਿਕਾਰ ਹੋਵੇ ਤੇ ਆਪ ਮਿਲਣ ਜਾਈਦਾ, ਬਾਬਾ ਜੀ ਆਹ ਕੰਮ ਆ, ਆਹ ਗੱਲ ਆ, ਆਹ ਬਾਤ ਆ। ਨਹੀਂ ਤੇ ਬਹੁਤੇ ਲੋਕ ਕਹਿੰਦੇ ਆ ਬਾਬਾ ਘਰ ਆਈਂ ਦਸ ਕੁ ਮਿੰਟ, ਕੰਮ ਬੜਾ ਜ਼ਰੂਰੀ ਆ ਤੇਰੇ ਨਾਲ, ਅਖੰਡ ਪਾਠ ਜਿਹਾ ਕਰਾਉਣਾ ਇਹ। ਤੇ ਗ੍ਰੰਥੀ ਨੂੰ ਪਤਾ ਜੇ ਮੈਂ ਨਾ ਗਿਆ ਤੇ ਇਹਨਾਂ ਨੇ ਫੋਨ ਦੂਜੇ ਗੁਰਦੁਆਰੇ ਖੜਕਾ ਲੈਣਾ, ਮੇਰੇ ਤੇ ਨਿਆਣਿਆਂ ਦੀ ਫੀਸ ਰਹਿ ਜਾਣੀ। ਤੇ ਜੇ ਹੋਵੇ ਸਤਿਕਾਰ, ਬਾਬਾ ਜੀ ਘਰੇ ਰਿਹੋ, ਦਸ ਮਿੰਟ ਤੱਕ ਮੈਂ ਆਇਆ, ਜਾਓ ਨਾਲ ਕੋਈ ਸੌ ਪੰਜਾਹ ਲੈ ਕੇ ਜਾਓ, ਹੱਥ ਜੋੜੋ, ਨਮਸਕਾਰ ਕਰੋ। ਗੁਰਦੁਆਰੇ ਦੇ ਵਜ਼ੀਰ ਨੂੰ ਮਿਲਣ ਵਾਸਤੇ ਤੁਸੀਂ ਚੱਲੇ ਜੇ, ਤੁਸੀਂ ਮੁਲਾਜ਼ਮ ਨੂੰ ਮਿਲਣ ਨਹੀਂ ਚੱਲੇ।